ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੇ ਆਪਣੇ ਨਵਰੀਤ ਗਿਰਧਰ। ਤਾਂ ਅੱਜ ਇੱਕ ਨਵਾਂ ਬਲੌਗ ਲੈ ਕੇ ਆ ਚੁੱਕੀ ਆ। ਅੱਜ ਹੈਗਾ ਸਪੈਸ਼ਲ ਡੇ। ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਇੱਕ ਮੋਟੀਵੇਸ਼ਨ ਮਿਲਦਾ ਹੈ ਤਾਂ ਕਿ ਆਪਾਂ ਨਵੇਂ ਨਵੇਂ ਬਲੌਗ ਅੱਗੇ ਅਪਲੋਡ ਕਰ ਸਕੀਏ ਡੇਲੀ ਦੇ ਬਾਈ ਡੇਲੀ। ਹੁਣ ਮੇਰੇ ਬਲੌਗ ਇੱਕ ਅੱਧਾ ਦਿਨ ਛੱਡ ਕੇ ਆਉਂਦੇ ਨੇ, ਕਈ ਵਾਰ ਲੇਟ ਵੀ ਹੋ ਜਾਂਦੇ ਨੇ, ਕੁਝ ਵਰਕ ਦੇ ਵਿੱਚ ਬਿਜ਼ੀ ਹੋਈਦਾ। ਸਟੂਡੈਂਟ ਦੇ ਐਗਜ਼ਾਮ ਨੇੜੇ ਆ ਰਹੇ ਨੇ, ਉਹਨਾਂ ਦਾ ਕਰਕੇ ਬਰਡਨ ਥੋੜਾ ਜਿਹਾ ਹੁਣ ਵਧੂਗਾ। ਤਾਂ ਪਲੀਜ਼ ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਇੱਕ ਮੋਟੀਵੇਸ਼ਨ ਹੀ ਮਿਲਦਾਗਾ। ਤਾਂ please subscribe my YouTube channel Berozgar vlogger। ਅੱਜ ਦਾ ਬਲੌਗ ਕੁਝ ਸਪੈਸ਼ਲ ਹੈਗਾਗਾ। ਅੱਜ ਆਪਾਂ ਨੂੰ ਕਿਤੇ ਇਨਵਾਈਟ ਕੀਤਾਗਾ ਤੇ ਟਾਈਮ 9:30 ਹੋ ਗਏ। ਮੈਂ ਆਂਟੀ ਦੀ ਵੇਟ ਕਰ ਰਹੇ ਹਾਂਗੇ ਤਾਂ ਕਿ ਜਲਦੀ ਜਲਦੀ ਸਫਾਈ ਕਰਕੇ ਆਪਾਂ 12, 12:15 ਵਜੇ ਉੱਥੇ ਪਹੁੰਚਣਾ ਹੈਗਾਗਾ। ਇੱਕ ਚੰਗੀ ਥਾਂ ਗੀ, ਇੱਕ ਮੋਟੀਵੇਸ਼ਨਲ ਥਾਂ ਹੈਗੀ ਆ। ਪਹਿਲਾਂ ਤੁਸੀਂ ਸਾਰੇ ਮੈਨੂੰ ਕੰਗ੍ਰੈਚੁਲੇਸ਼ਨ ਕਰੋ ਤਾਂ ਕਿ ਆਪਾਂ ਨੂੰ ਪੰਜਾਬ ਲੈਵਲ ਦੇ ਉੱਪਰ ਬਲੱਡ ਸੁਸਾਇਟੀ ਨੇ ਆਪਾਂ ਨੂੰ ਦੋ ਅਹੁਦੇ ਦਿੱਤੇ ਨੇ, ਚੇਅਰਮੈਨੀ ਦਾ ਤੇ ਇੱਕ ਦਿੱਤਾ ਗਿਆ ਆਪਾਂ ਨੂੰ ਕੈਸ਼ੀਅਰ ਦਾ। ਠੀਕ ਹੈ, ਉਹ ਮੇਰੇ ਤੇ ਡਿਪੈਂਡ ਆ ਕਿ ਮੈਂ ਕਿਹੜਾ ਲੈਣਾ ਹੈਗਾਗਾ। ਮੈਂ ਹਜੇ ਕੁਛ ਡਿਸਾਈਡ ਨਹੀਂ ਕੀਤਾ, ਬਟ ਅਕੋਰਡਿੰਗ ਟੂ ਮੀ, ਮੇਰੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਤਾਂ ਮੈਨੂੰ ਚੇਅਰਮੈਨੀ ਹੀ ਕਰਨੀ ਚਾਹੀਦੀ ਆ। ਤਾਂ ਮੇਰਾ 101% ਇਹੀ ਹੈਗਾ। ਬਾਕੀ ਉਹਨਾਂ ਤੇ ਡਿਪੈਂਡ ਆ ਆਪਾਂ ਨੂੰ ਕਿਹੜਾ ਦੋਨਾਂ ਦੇ ਵਿੱਚੋਂ ਕਿਹੜਾ ਅਹੁਦਾ ਦਿੰਦੇ ਨੇ। ਠੀਕ ਹੈ, ਤੇ ਪਲੀਜ਼ ਅੱਜ ਮੇਰੇ ਬਲੌਗ ਦੇ ਨਾਲ ਜੁੜੇ ਰਹੋ। ਤੁਹਾਨੂੰ ਅੱਗੇ ਦਿਖਾਵਾਂਗੇ ਅੱਜ ਕੀ ਕੀ ਹੁੰਦਾਗਾ। ਬਸ ਹੁਣ ਮੈਂ ਕੁਝ ਨਹੀਂ ਕਰਨਾ, ਆਂਟੀ ਆਣਗੇ, ਆਪਾਂ ਸਫਾਈ ਕਰਨੀ ਹੈਗੀ ਹੈਗੀ। ਨਾਲ ਮੈਂ ਹੈਲਪ ਕਰਦੀ ਕਰਦੀ ਆ, ਝਾੜੂ ਮੈਂ ਆਪ ਲਗਾਉਂਦੀ ਹਾਂ, ਆਂਟੀ ਪੋਚਾ ਲਗਾਉਂਦੇ ਨੇ, ਡਸਟਿੰਗ ਮੈਂ ਆਪ ਕਰਦੀ ਆ, ਆਂਟੀ ਬਰਤਨ ਸਾਫ਼ ਕਰ ਦਿੰਦੇ ਹੁੰਦੇ ਨੇ, ਤਾਂ ਰਲ ਮਿਲ ਕੇ ਚੱਲਦਾਗਾ। ਤੇ ਉਸ ਤੋਂ ਬਾਅਦ ਬਸ ਰੈਡੀ ਹੋਣਾਗਾ, ਹਲਕਾ ਫੁਲਕਾ ਹੇਅਰ ਟੱਚ ਦੇਣਾ ਹੈਗਾਗਾ। ਫੇਸ ਲਗਭਗ ਸਾਫ਼ ਹੀ ਹੈਗਾਗਾ, ਕੋਈ ਜ਼ਿਆਦਾ ਆਪਾਂ ਨੂੰ ਹੈ ਨਹੀਂ ਮੇਕਅਪ ਦੀ ਨੀਡ। ਤਾਂ ਆਪਾਂ ਨੂੰ ਕੋਈ ਇਹ ਵੀ ਨਹੀਂ ਲਾਲਚ ਹੈਗਾ ਕਿ ਆਪਾਂ ਸਪੈਸ਼ਲ ਰੈਡੀ ਹੋ ਕੇ ਜਾਣਾ। ਮੈਂ ਸਿੰਪਲ ਸੋਬਰ ਲੁੱਕ ਰੱਖਦੇ ਹਾਂ ਹਮੇਸ਼ਾ। ਹਾਂ, ਇਹ ਮੇਰਾ ਇੱਕ ਐਸਾ ਜਿਹਾ ਟ੍ਰੈਡੀਸ਼ਨਲ ਡਰੈਸ ਹੀ ਹੈ ਮੇਰੀ ਕਿ ਮੈਂ ਹਮੇਸ਼ਾ ਟੀ-ਸ਼ਰਟ ਜਾਂ ਪੈਂਟ ਪਾਉਂਦੇ ਹਾਂ ਤੇ ਜਾਂ ਟੌਪ ਜਾਂ ਪੈਂਟ ਪਾਉਂਦੇ ਹਾਂ। ਸੂਟ ਰੇਅਰ ਕੇਸ ਹੁੰਦਾ ਜਦੋਂ ਵੀ ਮੈਂ ਪਾਉਂਦੇ ਹੈਗੇ ਗੇ, I can not comfortable in my suit, ਤਾਂ ਉਹ ਕਿਤੇ ਰੇਅਰ ਕੇਸ ਹੁੰਦਾਗਾ। ਤਾਂ ਕਈ ਗਿਆਨੀ ਮੈਨੂੰ ਗਿਆਨ ਵੀ ਦਿੰਦੇ ਹੁੰਦੇ ਨੇ ਕਿ ਤੁਸੀਂ ਇਹ ਕੱਪੜੇ ਪਾਉਂਦੇ ਹੋ, ਇਹ ਕੱਪੜੇ ਪਾਉਂਦੇ ਹੋ। ਮੈਂ ਸਿਟੀ ਤੋਂ ਬਿਲੋਂਗ ਕਰਦੀ ਹਾਂ, ਮੇਰੀ ਆਪਣੀ ਚੋਇਸ ਆ, ਮੈਂ ਆਪਣੀ ਮਿਹਨਤ ਨਾਲ ਕਮਾਉਂਦੀ ਹਾਂ, ਆਪਣੀ ਮਿਹਨਤ ਨਾਲ ਖਾਂਦੀ ਹੈਗੀ ਆ ਨਾ, ਕਿਸੇ ਨੂੰ ਕੋਈ ਪ੍ਰੋਬਲਮ ਹੋਣੀ ਨਹੀਂ ਚਾਹੀਦੀ। ਕੱਪੜੇ ਹਮੇਸ਼ਾ ਮੇਰੇ ਪੂਰੇ ਹੁੰਦੇ ਨੇ, ਮੇਰੀ ਫੈਮਿਲੀ ਅਲਾਓ ਕਰਦੀ ਆ ਤਾਂ ਮੈਂ ਪਾਉਂਦੇ ਆ, ਹਨਾ। ਉਹਨਾਂ ਕਿਸੇ ਨੂੰ ਕੋਈ ਤਕਲੀਫ ਨਹੀਂ ਹੁੰਦੀ। ਜੇ ਕਿਸੇ ਦੀਆਂ ਅੱਖਾਂ ਜ਼ਿਆਦਾ ਦਰਦ ਕਰਦੀਆਂ ਹੁੰਦੀਆਂ ਤਾਂ ਪਲੀਜ਼ ਐਨਕ ਲਗਾਓ ਬਲੈਕ ਕਲਰ ਦੀ, ਤੇ ਇੱਕ ਬਲੌਕ ਦੀ ਆਪਸ਼ਨ ਵੀ ਆਉਂਦੀ ਹੁੰਦੀ ਆ, ਉਹਨੂੰ ਤੁਸੀਂ ਮੈਨੂੰ ਬਲੌਕ ਵੀ ਕਰ ਸਕਦੇ ਹੋ। ਠੀਕ ਹੈ, ਤਾਂ ਆਪਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕਿਉਂਕਿ ਮੇਰੇ ਘਰੇ ਕਣਕ ਕੋਈ ਸੁੱਟ ਕੇ ਨਹੀਂ ਜਾਂਦਾ, ਮੈਂ ਆਪਦੀ ਦਸਾਂ ਨੌਹਾਂ ਦੀ ਕਿਰਤ ਕਰਕੇ ਖਾਂਦੇ ਆ।
ਓਕੇ ਫਰੈਂਡਸ, ਆਂਟੀ ਸਫਾਈ ਲਗਭਗ ਕਰ ਗਏ ਨੇ, ਆਪਾਂ ਨਾਲ ਹੈਲਪ ਕਰਤੀ ਸੀ, ਵਧੀਆ ਡਸਟਿੰਗ ਵਗੈਰਾ ਕਰ ਗਏ ਨੇ ਤੇ ਸਫਾਈ ਪ੍ਰੋਪਰ ਹੋ ਚੁੱਕੀ ਹੈਗੀ ਲਗਭਗ ਵਧੀਆ, ਠੀਕ ਹੈ। ਤੇ ਬਸ ਹੁਣ ਨਹਾਣਾ ਆਪਾਂ, ਰੈਡੀ ਹੋਣਾ ਤੇ ਉਸ ਤੋਂ ਬਾਅਦ ਆਪਾਂ ਫਿਰ ਜਾਣਾ ਹੈਗਾ। ਹਾਂਜੀ ਫਰੈਂਡਸ, ਆਪਾਂ ਰੈਡੀ ਹੋ ਚੁੱਕੇ ਆ, ਆਪਣੀ ਲੁੱਕ। ਤੇ ਅੱਜ ਗਿਰਧਰ ਸਾਹਿਬ ਵੱਲੋਂ ਦਿੱਤੇ ਹੋਏ ਗਿਫਟ ਪਾਇਆ ਆਪਾਂ ਸ਼ੂਜ਼। ਤਾਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿਵੇਂ ਆ। ਬਹੁਤ ਟਾਈਮ ਹੋ ਗਿਆ ਸੀ ਪਿਆ ਨੂੰ ਤੇ ਹੁਣ ਆਪਾਂ ਚੱਲੇ ਆ। ਰੈਡੀ ਕਰ ਲਈ ਇਹਨਾਂ ਨੇ, ਕਾਰ ਤੇ ਚੱਲੇ ਆ ਆਪਾਂ। ਤੇ ਚਲੋ ਮਿਲਦੇ ਆ ਉੱਥੇ ਜਾ ਕੇ, ਠੀਕ ਹੈ? ਬਲੌਗ ਨਾਲ ਜੁੜੇ ਰਹੋ। ਇਹ ਆਪਾਂ ਚੱਲੇ ਆ ਉੱਥੇ। ਆ ਕੁਛ ਲੱਗ ਗਿਆ ਮੇਰੇ। ਬਾਕੀ ਬਲੌਗ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਕਾਫੀ ਰਸ਼ ਹੈ ਇੱਥੇ, ਟ੍ਰੈਫਿਕ ਜਾਮ ਹੋ ਗਿਆ। ਹਾਂਜੀ ਫਰੈਂਡਸ, ਆਪਾਂ ਪਹੁੰਚ ਗਏ ਸੀਗੇ ਤੇ ਗੱਡੀ ਆਪਾਂ ਲਗਾਤੀ ਹੈ ਇੱਧਰ। ਗਿਰਧਰ ਸਾਹਿਬ ਅੱਗੇ ਅੱਗੇ। ਦੇਖਦੇ ਹਾਂ ਜਾ ਕੇ ਉੱਥੇ ਕੀ ਬਣਦਾ। ਵਲੌਗ ਦੇ ਨਾਲ ਜੁੜੇ ਰਹੋ, ਦਿਖਾਉਂਦੇ ਆ ਤੁਹਾਨੂੰ। ਆਪਾਂ ਇੱਥੇ ਪਹੁੰਚ ਚੁੱਕੇ ਸੀਗੇ ਤੇ ਗਿਰਧਰ ਸਾਹਿਬ ਆਪਣਾ ਨਾਮ ਦੇ ਰਹੇ ਨੇ। ਗਰਮੀ ਬਹੁਤ ਹੈ, ਸਾਹ ਚੜ੍ਹ ਗਿਆ ਉੱਪਰ ਟੌਪ ਤੇ ਆਂਦੇ ਨੂੰ, ਤੇ ਉਹ ਆਪਣਾ ਦੇ ਰਹੇ ਨੇ ਨਾਮ। ਤਾਂ ਦੇਖਦੇ ਹਾਂ ਕੀ ਹੈਗਾ। ਪਸੀਨਾ ਆ ਗਿਆ ਮੈਨੂੰ ਤਾਂ। ਵਲੌਗ ਨਾਲ ਜੁੜੇ ਰਹੋ। ਤੇ ਤੁਸੀਂ ਲਗਾਇਆ ਨਾ? ਅੱਛਾ, ਇਹ ਵੀਰ ਜੀ, ਇਹਨਾਂ ਨੇ ਬਲੱਡ ਦਾ ਡੋਨੇਟ ਵਾਸਤੇ ਕੈਂਪ ਲਗਾਇਆ, ਠੀਕ ਹੈ। ਤਾਂ ਦਿਖਾਉਂਦੇ ਹਾਂ ਆਪਾਂ। ਤੁਹਾਡੇ ਕਿੰਨੇ ਕੁ ਮਰੀਜ਼ ਦੇ ਚੁੱਕੇ ਆ ਬਲੱਡ?
10 ਕੁ ਜਣੇ ਦੇ ਗਏ, ਬਾਕੀ ਹੋਰ ਹੋਰ ਆਈ ਜਾਂਦੇ ਆ।
ਓਕੇ, ਕਿੰਨੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਹੈਗਾ ਜੀ 9 ਤੋਂ 2 ਵਜੇ ਤੱਕ।
ਓਕੇ, 9 ਤੋਂ 2 ਵਜੇ ਤੱਕ ਦਾ ਹੈਗਾ, ਠੀਕ ਹੈ। ਤਾਂ ਜਦੋਂ ਨੂੰ ਬਲੌਗ ਪਹੁੰਚੂਗਾ, ਉਦੋਂ ਨੂੰ ਤਾਂ ਮੇਬੀ ਇਹ ਕੈਂਪ ਖਤਮ ਹੋ ਜਾਊਗਾ। ਤਾਂ ਬਟ ਬਲੱਡ ਜ਼ਰੂਰ ਡੋਨੇਟ ਕੀਆ ਕਰੋ, ਕਿਉਂਕਿ ਇਹਨਾਂ ਕਿਸੇ ਦੀ ਜ਼ਿੰਦਗੀ ਬਚਦੀ ਹੈ। ਤਾਂ ਗਿਰਧਰ ਸਾਹਿਬ ਦੇ ਰਹੇ ਨੇ, ਸਾਹਮਣੇ ਖੜੇ ਨੇ, ਤਾਂ ਬਲੱਡ ਦੇ ਰਹੇ ਨੇ, ਉਹ ਡੋਨੇਟ ਕਰਨਗੇ। ਮੇਰੇ 'ਚ ਤਾਂ ਆਲਰੇਡੀ ਘੱਟ ਰਹਿੰਦਾ।
ਮੈਂ ਬਾਹਰ ਦੀ ਵੀਡੀਓ ਬਣਾ ਰਹੇ ਆ ਉਹਨਾਂ ਦੀ, ਤਾਂ ਚਲੋ ਦੇਖਦੇ ਆ। ਇਹ ਸਿਵਲ ਹਸਪੀਟਲ ਦੇ ਉੱਪਰ ਟੌਪ ਫਲੋਰ ਤੇ ਹੈਗਾ, ਉੱਥੇ ਬਲੱਡ ਬੈਂਕ ਬਣਿਆ ਹੋਇਆ ਤੇ ਉੱਥੇ ਆਪਾਂ ਨੂੰ ਬੁਲਾਇਆ ਸੀ ਉਹਨਾਂ ਨੇ। ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ?
ਕੁਛ ਨਹੀਂ ਹੁੰਦਾ।
ਹੈਂ?
ਬਲੱਡ ਡੋਨੇਟ ਕਰਨ ਨਾਲ?
ਨਹੀਂ, ਨਹੀਂ ਹੁੰਦਾ।
ਕਈ ਵਾਰੀ ਬਾਡੀ ਤੇ ਹੈ ਨਾ ਕੋਈ ਪ੍ਰੋਬਲਮ ਆ ਜਾਏ ਜਾਂ ਕੁਛ ਵੀ ਆ। ਮੈਨੂੰ ਨੈਗੇਟਿਵ ਮੇਰੇ ਵਾਸਤੇ ਮਿਲ ਸਕਦਾ?
ਵਾਧੂ।
ਮੇਰਾ ਤਾਂ ਵੱਧਦਾ ਹੀ ਨਹੀਂ।
ਠੀਕ ਹੈ ਵੀਰੇ।
ਚਲੋ, ਹੁਣੇ ਬਣਾਇਆ ਕਿ ਘਰੋਂ ਬਣਾ ਕੇ ਆਏ ਸੀਗੇ?
ਬਣੇ ਬਣਾਏ ਹੁੰਦਾ ਇਹ ਤਾਂ ਜਦੋਂ ਇਹ ਚ ਬਣ ਬਣਾਉਣ ਵਾਲੀ ਕਿਹੜੀ ਗੱਲ ਹੁੰਦੀ ਹੈ?
ਮੈਨੂੰ ਤਾਂ ਦੱਸਿਆ ਨਹੀਂ, ਮੈਂ ਤਾਂ ਕੁਝ ਕਿਹਾ ਨਹੀਂ।
ਖੂਨਦਾਨ ਮਹਾਦਾਨ। ਬਸ ਸੂਈ ਮੋਟੀ ਹੁੰਦੀ ਹੈ ਬਾਕੀ।
ਦੇਖਦੇ ਚਲੇ।
ਸੂਈ ਨੂੰ ਡਰ ਲੱਗਦਾ ਬਾਕੀ।
ਚਲੋ। ਦੇਖਦੇ ਨੇ। ਹਾਂਜੀ ਹਾਂਜੀ।
ਪਹੁੰਚ ਗਏ।
ਖੂਨਦਾਨ ਕੈਂਪ।
ਜੀ। ਨਹੀਂ, ਮੈਂ
ਇਹ ਫਸਟ ਟਾਈਮ ਲਗਾਇਆ ਜਾਂ ਪਹਿਲਾਂ ਵੀ ਸੀਗਾ ਜੀ?
ਪਹਿਲਾਂ ਹਰ ਸਾਲ ਹੀ ਲਾਉਣੇ ਸੀ।
ਓਕੇ, ਸਾਲ 'ਚ ਇੱਕ ਵਾਰੀ।
ਇਹ ਹਰ ਸਾਲ ਲੱਗਦਾ ਹੈ ਵੈਸੇ।
ਓਕੇ, ਠੀਕ ਹੈ।
ਕਦੇ ਡੇਰੇ ਬਾਬਾ ਬੱਗੂ ਭਗਤ, ਇਹ ਸਿਵਲ ਚ ਦੂਜੀ ਵਾਰ ਲੱਗਦਾ।
ਓਕੇ।
ਇੰਨਾ
ਗਿਰਧਰ ਸਾਹਿਬ।
ਇੰਨਾ
ਬੈਸਟ ਆਫ ਲੱਕ।
ਉਹ ਕਰਦੇ ਆ, ਮੈਂ ਕਿਹਾ ਅਜੇ ਤਾਂ ਕੈਂਪ 'ਚ ਬੈਠੇ ਆ।
ਬਾਅਦ ਵਿੱਚ ਚਾਹ ਮਿਲੂਗਾ।
ਸਭ ਤੋਂ ਪਹਿਲਾਂ ਤਾਂ ਪੁੰਨ ਮਿਲੂਗਾ।
ਪਹਿਲਾਂ ਆ ਬਹੁਤ ਵਧੀਆ ਲੱਗਿਆ ਮੈਨੂੰ। ਪਹਿਲਾਂ ਮੈਂ ਤਾਂ ਕਿਹਾ ਕਈ ਵਾਰੀ ਹੁੰਦਾ ਨਾ ਫਰੂਟੀ ਦੇ ਕੇ, ਉਹ ਪੁਰਾਣਾ ਹੋ ਗਿਆ ਨਾ ਰਿਵਾਜ। ਕਾਫੀ ਮੋਟੀ ਹੈ ਨਾ।
ਬਹੁਤ ਮੋਟੀ ਹੁੰਦੀ ਹੈ ਨਾ।
ਤਾਂ ਹੀ ਤਾਂ ਉਹ ਛੇਤੀ ਉਹ ਹੋ ਗਿਆ।
ਇਹ ਤਾਂ ਪਾਈਪ ਹੀ ਹੁੰਦੀ ਹੈ ਇੱਕ।
ਹਾਂਜੀ।
ਪਾਈਪ ਹੀ ਹੁੰਦੀ ਹੈ ਇੱਕ ਹਿਸਾਬ ਦੀ।
ਬਟ ਪਾਉਣ ਵੇਲੇ ਤਾਂ ਮੇਰੇ ਇੰਨੀ ਲਾਈ ਨਹੀਂ ਸੀਗੀ।
ਮਤਲਬ?
ਮੇਰੇ ਤਾਂ ਪਤਲੀ ਹੀ ਲਾਈ ਸੀ ਜਦੋਂ ਮੇਰੇ ਬਲੱਡ ਚੜਵਾਇਆ ਸੀਗਾ। ਹੋ ਗਿਆ ਜੀ।
ਹਾਂਜੀ।
Very good, I appreciate you. ਖੂਨਦਾਨ ਮਹਾਦਾਨ।
ਬਸ।
ਸਾਰਿਆਂ ਨੂੰ ਕਢਵਾਉਣਾ ਚਾਹੀਦਾ ਨਾ। ਮੈਂ ਤਾਂ ਹਮੇਸ਼ਾ ਲਿਆ ਹੀ ਆ।
ਮੈਂ ਤਾਂ ਬਹੁਤ ਵਾਰੀ ਡੋਨੇਟ।
ਮੈਂ ਕਿਹਾ ਮੈਂ ਤਾਂ ਹਮੇਸ਼ਾ ਲਿਆ ਹੀ। ਮੈਰਿਜ ਤੋਂ ਪਹਿਲਾਂ ਮੈਂ ਕਢਵਾਉਂਦੀ ਹੁੰਦੀ ਸੀ ਹਰ ਬਰਥਡੇ ਤੇ।
ਨਾ।
ਨਿਕਲ ਗਈ।
ਇੱਧਰ ਆ ਜਾਓ।
ਆ ਜਾਓ ਪ੍ਰਧਾਨ ਜੀ।
ਡਾਕਟਰ ਸਾਹਿਬ ਨੂੰ ਸਰਟੀਫਿਕੇਟ। Very good.
ਇੱਕ ਮਿੰਟ ਜੀ, ਮੈਡਲ ਪਾ ਦਿਓ।
ਆਓ ਡਾਕਟਰ ਸਾਹਿਬ।
ਇੱਧਰ ਵੀ ਸਰ ਨੇ ਵੀ ਡੋਨੇਟ ਕੀਤਾ ਸੀਗਾ। ਹਾਂਜੀ ਹਾਂਜੀ, ਇੱਕ ਮਿੰਟ।
ਕਰੋ।
ਤੁਸੀਂ ਸਰ ਮੁਲਾਜ਼ਮ ਲੱਗਦੇ ਹੋ?
ਨਹੀਂ ਜੀ, ਮੈਂ ਠੇਕੇਦਾਰ।
ਓਕੇ, ਮੈਂ ਕਿਹਾ ਪੱਗ ਬੰਨੀ ਆ ਨਾ, ਕਲਰ ਉਦਾਂ ਦਾ ਬੰਨਿਆ ਫਿਰ। ਠੀਕ ਹੈ।
ਤੇਰਾ ਬਾਈਪਾਸ।
ਗਰਗ ਸਾਹਿਬ ਨੂੰ ਤੇ ਸਰਟੀਫਿਕੇਟ ਮਿਲ ਗਏ, ਆਪਾਂ ਨੂੰ ਸਰਟੀਫਿਕੇਟ ਮਿਲ ਗਏ ਤਾਂ ਵਧੀਆ ਲੱਗਿਆ। ਬਲੱਡ ਸਾਰਿਆਂ ਨੂੰ ਡੋਨੇਟ ਕਰਨਾ ਚਾਹੀਦਾ ਵਾ, ਕਿਸੇ ਦੀ ਜਾਨ ਬਚਦੀ ਹੈ। ਠੀਕ ਹੈ, ਹੁਣ ਚੱਲੇ ਆਂ ਘਰੇ। ਘਰੇ ਨਹੀਂ, ਆਪਾਂ ਕੈਰਵੀ ਨੂੰ ਲੈ ਕੇ ਆਉਣਾ। ਇਧਰੋਂ ਤਾਂ ਹੋ ਗਏ ਫ੍ਰੀ ਆਪਾਂ।
ਪੰਪ ਤੋਂ ਤੇਲ ਪਵਾ ਕੇ ਪਹਿਲਾਂ ਤਾਂ ਦਾਗ ਲਾਈਏ।
ਅੱਛਾ, ਹਾਂ, ਆਹ ਨਾ ਦਾਗ ਬਹੁਤ ਦਿਨ ਹੋ ਗਏ ਲੱਗੇ ਹੋਏ ਨੂੰ, ਪਤਾ ਨਹੀਂ ਕਾਹਦਾ ਲੱਗਿਆ ਕਾਹਦਾ ਨਹੀਂ ਲੱਗਿਆ।
ਗਲੀ 'ਚ ਖੜੀ ਸੀ ਨਾ ਦਾਗ।
ਗਲੀ 'ਚ ਖੜੀ ਕਰਕੇ ਵੀ ਹੋ ਸਕਦਾ, ਪਰ ਚਲੋ ਟਾਈਮ ਨਾਲ ਫ੍ਰੀ ਹੋ ਗਏ। ਮੈਡਲ ਆਪਾਂ ਨੂੰ ਮਿਲ ਚੁੱਕੇ ਆ। ਪਤਾ ਨਹੀਂ ਕਿਹੜਾ ਬਹਾਦਰੀ ਦਾ ਕੰਮ ਕਰਕੇ ਆਏ ਆ। ਹਾਂ, ਗਿਰਧਰ ਸਾਹਿਬ ਕਰਕੇ ਆਏ ਨੇ।
ਨਹੀਂ ਨਹੀਂ, ਬਹਾਦਰੀ ਕਾਹਦੀ, ਇਹ ਤਾਂ ਕਿਤੇ ਆਪ ਨੂੰ ਵੀ ਲੋੜ ਪੈ ਸਕਦੀ ਹੈ।
ਬਹਾਦਰੀ ਆ, ਇਹ ਤਾਂ ਹੈਗਾ ਹੀ ਆ, ਮੇਰੇ ਤਾਂ ਹਮੇਸ਼ਾ ਚੜਿਆ ਹੀ ਆ, ਮੈਨੂੰ ਤਾਂ ਹਮੇਸ਼ਾ ਚੜਿਆ ਹੀ ਆ। ਮੈਰਿਜ ਤੋਂ ਪਹਿਲਾਂ ਤਾਂ ਮੈਂ ਹਰ ਬਰਥਡੇ ਤੇ ਮੈਂ ਬਲੱਡ ਕਢਵਾਉਂਦੇ ਹੀ ਹੁੰਦੇ ਸੀ, ਹਰ ਬਰਥਡੇ ਤੇ, ਮਤਲਬ ਸਾਲ 'ਚ ਇੱਕ ਵਾਰੀ ਮੈਂ ਬਲੱਡ ਡੋਨੇਟ ਕਰਨਾ ਹੀ ਹੁੰਦਾ ਸੀਗਾ ਬਠਿੰਡੇ ਸਿਵਲ ਹਸਪੀਟਲ ਬਲੱਡ ਬੈਂਕ ਦੇ ਵਿੱਚ। ਆਫਟਰ ਮੈਰਿਜ ਗਿਰਧਰ ਸਾਹਿਬ ਸਾਰਾ ਪੀ ਗਏ,
ਜੇ ਪੀਤਾ ਹੁੰਦਾ ਤਾਂ ਹਾਂ ਵੀ ਨਹੀਂ ਬਚਣਾ ਸੀ।
ਘਟ ਘਟ ਗਿਆ, ਤਾਂ ਹੀ ਹਰ ਸਾਲ ਘਟ ਜਾਂਦਾ। ਹੁਣ ਤਾਂ ਮਾੜਾ ਸੈੱਟ ਆ ਹਨਾ, ਬਟ ਨਹੀਂ, ਵਧੀਆ ਗੱਲ ਹੈ, ਬਲੱਡ ਸਾਰਿਆਂ ਨੂੰ ਹੀ ਡੋਨੇਟ ਕਰਨਾ ਚਾਹੀਦਾ, ਠੀਕ ਹੈ, ਤਾਂ ਕਿਸੇ ਦੀ ਜਾਨ ਬਚਦੀ ਆ ਹਨਾ, ਤਾਂ ਬਹੁਤ ਐਪਰੀਸ਼ੀਏਟ ਆ ਅੱਜ ਤਾਂ ਗਿਰਧਰ ਸਾਹਿਬ ਨੂੰ।
ਲੈ ਮੈਨੂੰ ਕਾਹਦਾ ਦਿੰਦਾ?
ਅੱਜ ਮੇਰੇ ਕੰਨੀਓ ਇਹਨਾਂ ਨੂੰ ਪਾਰਟੀ ਆ, ਤੁਸੀਂ ਦੱਸ ਦਿਓ ਕਿਹੜੇ ਹੋਟਲ 'ਚ ਜਾਣਾ। ਨਹੀਂ ਜਾਣਾ ਤੇ ਇਹੀ ਤੁਸੀਂ ਮੈਨੂੰ ਕਹਿੰਦੇ, ਮੈਂ ਤੁਹਾਨੂੰ ਕਹਿਣਾ ਸੀਗਾ ਚੱਲਦੇ ਆਪਾਂ, ਜੇ ਮੈਂ ਕੀਤਾ ਹੁੰਦਾ। ਚਲੋ ਗਾਇਜ਼, ਗਾਇਜ਼ ਵੀਰੇ, ਗਾਇਜ਼ ਭੈਣੋ, ਗਾਇਜ਼ ਵਰਡ ਵੀ ਨਾ ਹੈਲੋ ਗਾਇਜ਼ ਬੋਲ ਬੋਲ ਕੇ ਉਹ ਕਰਤਾ। ਇੱਥੇ ਬਣ ਰਿਹਾ ਉਹਨਾਂ ਦਾ ਹਨਾ, ਹਾਂ ਸੀਗਾ ਮਿਸ ਲੱਗਿਆ ਹੋਇਆ। ਤੇ ਚਲੋ ਰੋਡ ਤੇ ਆ ਗਏ ਆਪਾਂ।
ਤੇ ਮਿਲਦੇ ਆ ਬੇਟੀ ਦੇ ਸਕੂਲ ਜਾ ਕੇ ਸਾਰਿਆਂ ਨੂੰ। ਆਪਾਂ ਪਵਾ ਲਿਆ 1000 ਦਾ।
ਆਪਾਂ ਕੀ ਪਵਾ ਲਿਆ, ਸੇਵਾ ਹੋ ਗਈ, ਨਜ਼ਾਰਾ ਆਊਗਾ ਹੁਣ।
ਅੱਛਾ, ਗਿਰਧਰ ਸਾਹਿਬ ਕਹਿੰਦੇ 200 ਦਾ ਲੈ, 200 ਦਾ ਕੋਈ ਤੇਲ ਪਵਾਉਂਦਾ ਹੁੰਦਾ ਗਾ?
ਉਹ ਮੈਂ ਕਿਹਾ ਇਸ ਪੰਪ ਤੋਂ ਨਹੀਂ, ਦੂਜੇ ਤੋਂ ਪਵਾਵਾਂਗੇ ਵੱਧ ਵਾਲਾ।
ਚੱਲ ਕੋਈ ਨਹੀਂ, ਵੱਧ ਵੁੱਧ ਨੂੰ ਕੀ ਹੈ ਜਿਵੇਂ।
ਚੰਗੇ ਤੇਲ ਦਾ ਵੀ ਸਿਸਟਮ ਹੁੰਦਾ ਨਾ ਫਿਰ, ਕਿਸੇ ਦਾ ਚੰਗਾ ਹੁੰਦਾ, ਕਿਸੇ ਦਾ ਮਾੜਾ ਹੁੰਦਾ ਤੇਲ।
ਤੇ ਨਾਲ ਗਿਰਧਰ ਸਾਹਿਬ ਨੇ ਆਪਣੇ ਟਿਊਸ਼ਨ ਸੈਂਟਰ ਦੀ ਕਰਤੀ ਹੈ ਕਿ ਪ੍ਰਮੋਸ਼ਨ।
ਪ੍ਰਮੋਸ਼ਨ।
Girdhar study point, week ਤੋਂ ਵੀਕ ਸਟੂਡੈਂਟ ਦੇ ਚਲਾਉਣ ਦੀ ਫੁੱਲ ਗਾਰੰਟੀ 3 ਤੋਂ 4 ਮਹੀਨਿਆਂ ਦੇ ਵਿੱਚ, ਇੱਕ ਮਹੀਨੇ ਦੇ ਵਿੱਚ। ਮੇਰੇ ਕੋਲ ਇੱਕ ਬੱਚਾ ਆਇਆ ਤੇ ਮੇਬੀ ਉਹਨੂੰ 20 ਕੁ ਦਿਨ ਹੋਏ ਆ, ਹਾਏ ਹਾਏ ਇੰਨਾ ਗੰਦਾ ਰਿਟਨ ਸੀ ਨਾ ਹੱਦੋਂ ਵੱਧ, ਤੇ ਸਾਫ਼ ਕਰ ਗਿਆ ਰਿਟਨ ਉਹ।
ਗਲਤ ਕਰ ਲਿਆ ਕੰਮ ਆਪਾਂ ਨੇ।
ਮੈਂ ਜ਼ਰੂਰ ਪਾਉਂਗੀ WhatsApp status ਤੇ ਜਾਂ Instagram ਤੇ ਉਹ ਚੀਜ਼।
ਬੜੀ ਲੰਮੀ ਲਾਈਨ ਆ ਯਾਰ, ਲਾਈਨ ਹੀ ਬੜੀ ਲੰਬੀ ਆ।
ਹਾਂਜੀ,
ਮੋੜਾ
ਅੱਜ ਇਸ ਨਹੀਂ ਨਹੀਂ ਇਸ ਆਹ ਵਾਲੇ ਰੋਡ ਤੇ ਪਤਾ ਨਹੀਂ ਕਿਉਂ ਅੱਜ ਹਨਾ ਟ੍ਰੈਫਿਕ ਆ, ਮੈਨੂੰ ਲੱਗਦਾ ਕਚਹਿਰੀਆਂ ਦਾ ਕਰਕੇ ਹੈਗਾ, ਤਰੀਕਾਂ ਤਰੂਕਾਂ ਹੋਣਗੀਆਂ ਅੱਜ ਲੋਕਾਂ ਦੀਆਂ।
ਉਹ ਖੱਡੇ ਜੇ ਆ,
ਤੁਸੀਂ ਕਾਪੀਰਾਈਟ ਦੀ ਆਪਸ਼ਨ ਪਵਾਓਗੇ ਮੈਨੂੰ, ਕਾਪੀਰਾਈਟ ਆ ਜਾਂਦੇ ਹੁੰਦੇ ਆ।
ਗਾਣਾ ਚੱਲੀ ਜਾਂਦਾ ਪਿੱਛੇ।
ਹਾਂ, ਇਹ ਪਤਾ ਨਹੀਂ ਨਾ ਹੁੰਦਾ YouTube ਤੇ ਕਿਹੜੇ ਗਾਣੇ ਨੂੰ ਕਿਵੇਂ ਪਰਮਿਸ਼ਨ ਮਿਲੀ ਹੁੰਦੀ ਹੈ ਕਿਵੇਂ ਨਹੀਂ। ਫਿਰ ਐਂ ਹੁੰਦਾ ਵੀ ਜੇ ਮੰਨ ਲਓ ਆਪਾਂ ਬਲੌਗ ਪਾਤਾ ਉੱਤੇ ਕਾਪੀਰਾਈਟ ਆ ਗਈ ਨਾ, ਤੇ ਜਿਹੜੇ ਉਹ ਪੈਸੇ ਇਕੱਠੇ ਹੋਣੇ ਆ ਬਲੌਗ ਦੇ ਉਹ ਉੱਧਰ ਚਲੇ ਜਾਣੇ ਆ। ਹਜੇ ਤਾਂ ਚਲੋ ਆਪਣਾ ਚੈਨਲ ਮੋਨੋਟਾਈਜ਼ ਨਹੀਂ ਹੋਇਆ ਤਾਂ ਪਲੀਜ਼ ਫੋਲੋ ਕਰ ਲਓ, ਆਪਾਂ ਜਲਦੀ ਜਲਦੀ ਮੋਨੋਟਾਈਜ਼ ਕਰਵਾ ਕੇ ਪੈਸੇ ਕਮਾਉਣ ਜੋਗੇ ਹੋਈਏ। ਤਾਂ ਪਲੀਜ਼ ਫੋਲੋ ਕਰ ਲਿਓ।
ਹੁਣ ਵੀ ਵਾਧੂ ਕਮਾਉਂਦੇ ਆ।
ਫੋਲੇ ਮੈਂ ਕਿਹਾ ਫੋਲੋ ਕਰ ਲਿਓ। ਨਹੀਂ ਕਮਾਉਂਦੇ ਆ, ਉਹ ਤਾਂ ਚਲੋ ਮਿਹਨਤ ਦੀ ਕਮਾਈ ਆ। ਮੈਂ ਸੋਚਿਆ ਹੋਇਆ ਵੀ ਜਿਹੜੀ YouTube ਤੋਂ ਕਮਾਈ ਆਇਆ ਕਰੂ ਉਹ ਆਪਾਂ ਸੇਵਾ ਚ ਲਾਇਆ ਕਰਨੀ ਆ ਪੂਰੀ, ਠੀਕ ਹੈ ਨਾ? ਕਿਉਂਕਿ ਮੇਰਾ ਸਿਸਟਮ ਹੋਰ ਹੈ, ਆਪਾਂ ਕਹਿੰਦੇ ਵੰਡੋ ਓਨਾ ਹੀ ਵਧੂਗਾ, ਤਾਂ ਵੰਡਣਾ ਚਾਹੀਦਾ, ਬਸ ਚੰਗੇ ਕੰਮ ਤੇ ਲੱਗੇ ਹਨਾ, ਇਹੀ ਹੁੰਦਾ।
ਬਸ ਵੀ ਤੂੰ ਕਿੱਧਰੋਂ ਲਿਆ ਕੇ ਵਿੱਚ ਵਾੜੀ ਮੈਂ ਮੁੜ ਕੇ ਛਿੱਲ ਦੂੰਗਾ, ਮੈਂ ਮੁੜ ਕੇ ਤੂੰ ਝਾਕੇਂਗਾ ਤਾਂ ਹੁਣ ਜਿੱਦਾਂ ਤੁਸੀਂ ਲਵਾ ਦੇਣਾ ਟੈਂਕ, ਉਹਦੇ ਤੁਹਾਨੂੰ ਵੀ ਸਪੀਕਰ ਐ ਤਾਂ ਲਵਾਉਣਾ ਪੈਣਾ, ਐ ਤਾਂ ਲਵਾਉਣਾ ਪੈਣਾ ਸਪੀਕਰ ਜਦੋਂ ਆਪਾਂ ਜੇ
ਕਿੱਧਰੋਂ ਲਿਆ ਕੇ ਕਿੱਥੇ ਵਾੜੇ ਨੇ। ਹਾਂ, ਸੈਂਟਰ ਆਪਾਂ ਅੱਜ ਤੋਂ 2 ਸਾਲ ਹੈ। ਹਾਂ, ਬੂਫਰ ਆਪਣੇ ਵਾਲੇ ਨਾਲ ਦਾ ਹੀ ਲੱਗਿਆ ਨਾ
ਆਹ ਪੈਟਰੋਲ ਵਧੀਆ ਯਾਰ,
ਉਹ ਬੂਫਰ, ਮੈਂ ਕਿਹਾ ਆਪਣੇ ਵਾਲੇ ਨਾਲ ਦਾ ਹੀ ਲੱਗਿਆ ਨਾ, ਛੋਟਾ, ਆਪਣਾ ਵੱਡਾ, ਆਪਣੇ ਵਾਲਾ ਬਾਹਲੀ ਧਮਕਦਾ ਨਾ।
ਆਪਣੇ ਵਾਲੇ ਤੋਂ ਤਾਂ ਛੋਟਾ।
ਵੈਸੇ ਤਾਂ ਵਧੀਆ, ਜੇ ਮੰਨ ਲਓ ਵੀ ਚੀਜ਼ ਇੱਕ ਵਾਰੀ ਬਣਦੀ ਆ ਹਨਾ, ਵਧੀਆ ਬਣੀ ਆ। ਕਿੰਨਾ ਹਾਂ ਸੜਕ ਦਾ ਹਾਲ ਦੇਖ ਲਓ ਸਾਡੇ ਮੁਕਤਸਰ ਦਾ।
ਆਹ ਨੀ ਸਾਫ਼ ਕੀਤਾ ਆਪਾਂ।
ਹਾਂ ਚੱਲ ਕੋਈ ਨੀ, ਕੋਈ ਨਹੀਂ, ਕੋਈ ਮੈਨੂੰ ਤੁਸੀਂ ਆਹ ਸੁਜੈਸ਼ਨ ਵਧੀਆ ਦਿੱਤਾ ਵੀ ਐਂ ਕਰਕੇ ਬਲੌਗ ਬਣਾ ਲਿਆ ਕਰ, ਐਂ ਕਰਕੇ ਫੋਨ ਐਂ ਘੁਮਾਉਣਾ ਵੀ ਸੌਖਾ।
ਕਿਵੇਂ? ਹਾਂ
ਆ ਦੇਖੋ ਨਾ,
ਆ ਵੇਖੀ,
ਲੋਕਾਂ ਨੂੰ ਪਤਾ ਨਹੀਂ ਕਿਉਂ ਨਹੀਂ ਸੈਂਸ ਹੈਗੀ ਹਨਾ, ਵੀ ਵਿੱਚ ਲਿਆ ਲਿਆ ਕੇ ਗੱਡੀਆਂ ਨੇ ਨਾ, ਸਿਆਣਾ ਬਿਆਣਾ ਬੰਦਾ ਗਾ, ਵਿੱਚ ਪਿੱਛੋਂ ਲਿਆ ਕੇ ਲਾਈ ਤੇ ਜੇ ਵੀ ਲੱਗ ਗਈ ਫੇਰ।
ਆਪੇ ਤੱਕ ਬਤਾ ਦੇ।
ਵੈਸੇ ਵੀ ਕੰਮ ਚੱਲੀ ਜਾਂਦਾ। ਦੇਖੋ ਇੱਧਰ ਲੱਗਿਆ ਪਿਆ। ਇਹ ਪਾਰਕ ਦੇ ਕੋਲੋਂ ਕੋਲੋਂ ਜੀ ਇੱਥੋਂ ਖਰਾਬ ਹੈ ਸੜਕ, ਬਾਕੀ ਤਾਂ ਲਗਭਗ ਸਹੀ ਹੈਗੀ।
ਹਾਂ,
ਆਪਣੇ ਰਾਜਾ ਵੜਿੰਗ ਦੇ ਘਰ ਤੋਂ ਲੈ ਕੇ ਆਪਣੇ ਰੋਡ ਤੱਕ ਫੇਰ ਵੀ ਸੜਕ ਸਾਫ਼ ਹੈ ਹਨਾ। ਉਹ ਡੈਰੀ ਜਾਂ ਕੋਲੋਂ ਬਸ ਥੋੜੀ ਜਿਹੀ, ਅਦਰਵਾਈਜ਼ ਤਾਂ ਆਪਣੇ ਵਾਲਾ ਰੋਡ ਤਾਂ ਸਾਫ਼ ਹੈ, ਵਧੀਆ। ਚਲੋ ਕਮ ਸੇ ਕਮ ਹਨਾ।
ਟਾਈਮ ਕਿੰਨਾ ਹੋ ਗਿਆ ਤੁਹਾਡਾ ਦੇਖਿਓ?
ਟਾਈਮ ਆਪਾਂ ਨੂੰ ਉਹਨਾਂ ਨੇ ਜਸਟ ਬੁਲਾਇਆ ਸੀ, ਆਪਾਂ ਨੂੰ ਇਹ ਥੋੜੀ ਕਿਹਾ ਸੀਗਾ ਬਲੱਡ ਡੋਨੇਟ ਕਰਕੇ ਜਾਓ। ਉਹਨਾਂ ਨੇ ਕਿਹਾ ਸੀ ਵੀ ਆਇਓ ਤੁਸੀਂ, ਅਸੀਂ ਤੁਹਾਨੂੰ ਇਨਵਾਈਟ ਕਰਦੇ ਹਾਂ ਹਨਾ।
ਉਹ ਲਾਗਤੀ, ਉਹ ਵੇਖ, ਉਹ ਵੇਖ।
ਆ ਲੈ ਲਓ, ਐਕਸੀਡੈਂਟ ਕਰਤਾ ਉਹਨੇ, ਗੱਡੀ ਲਾਤੀ ਨਾਲ। ਗਲਤੀ ਕਿਹਦੀ ਹੋਊਗੀ? ਉਹਦੀ ਆ, ਕਾਰ ਵਾਲੇ ਦੀ ਆ।
ਗਲਤੀ ਕਾਰ ਵਾਲੇ ਦੀ ਆ, ਉਹ ਡੀਸੀ ਦਫ਼ਤਰੋਂ ਆਇਆ ਹੋਊਗਾ, ਪਿੱਛੋਂ ਤੇਜ਼ ਆਉਣਾ ਸੀਗਾ ਤੇ ਉਹਨੇ ਲਾ ਦੀ ਫਿਰ। ਬਹੁਤ ਟ੍ਰੈਫਿਕ ਆ, ਪਰੇ ਦੀ ਕੱਢ ਦੇਣਾ ਸੀ ਆਪਾਂ।
ਤਾਂ ਹੀ ਰਸ਼ ਆ, ਤਾਂ ਇਸੇ ਕਰਕੇ ਰਸ਼ ਆ। ਦੇਖੋ ਨਾ ਹੀ ਏਦਾਂ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਹੁਣ ਉਹ ਦੇਖੋ ਕਿੱਡੀ ਲਾਤੀ ਗੱਡੀ
ਹੁਣ ਉਹ ਬੰਦਾ ਕਿੱਥੇ ਆਪ, ਉਹ ਖੜਾ ਮੈਨੂੰ ਲੱਗਦਾ ਸਾਈਡ ਤੇ ਉਹ।
ਵਿਚਾਰਾ। ਰਗੜਿਆ ਤਾਂ ਵੱਡੀ ਗੱਡੀ ਵਾਲਾ ਜਾਂਦਾ ਨਾ।
ਬਸ ਗੱਲ ਤਾਂ ਉਹੀ ਹੈ ਨਾ,
ਹਾਂ, ਹਾਲਾਂਕਿ ਗਲਤੀ ਉਸੇ ਦੀ ਹੈ, ਕਾਰ ਵਾਲੇ ਦੀ।
ਗਲਤੀ ਤਾਂ ਕਾਰ ਦੀ ਆ।
ਮਰੂਤੀ ਲੈ ਕੇ ਆਏ ਗਏ ਰਹਿੰਦੇ ਆ ਵੀ ਸਾਡੇ ਵਰਗਾ ਕੋਈ ਹੈ ਹੀ ਨਹੀਂ। ਦੱਸੋ ਗਰੀਬ ਵਿਚਾਰਾ, ਉਹਦੇ ਤੋਂ ਇਹਨਾਂ ਦੇ ਬੰਦੇ ਦੇ ਨਾ ਕੱਪੜਿਆਂ ਤੋਂ ਪਤਾ ਲੱਗ ਜਾਂਦਾ।
ਉਹ ਤਾਂ ਆਪਦੇ ਰਾਹ ਸਿੱਧਾ ਹੀ ਆਉਂਦਾ ਸੀ ਤੇ ਉਹਨੇ ਲਿਆ ਕੇ ਗਾਂਹ ਠੋਕਤੀ ਵਿੱਚ।
ਹਾਂ, ਦਿਹਾੜੀਦਾਰ ਬੰਦਾ ਵਿਚਾਰਾ ਉਹ, ਜਿਹਨੇ ਠੋਕੀ ਹੋਊਗੀ ਉਹ ਦੇਖ ਲਾ। ਆਹ ਖੜਾ ਮੈਨੂੰ ਲੱਗਦਾ ਹਾਂ ਹੈ।
ਨਹੀਂ ਨਹੀਂ, ਇਹ ਨਹੀਂ, ਉਹ ਤਾਂ ਹੋਰ ਕਿਤੇ ਹੋਊਗਾ।
ਕਿੰਨਾ ਰਸ਼ ਆ, ਇੰਨੇ ਲੋਕੀ ਹਨਾ ਤਰੀਕਾਂ ਭੁਗਤਦੇ ਆ।
ਆਪਣਾ ਨੂੰ ਵੀ ਹੁੰਦੇ ਦੀਪ ਤੇ ਆਪਣਾ ਖਾਣ।
ਹਾਂ, ਇਹ ਵੀ ਗੱਲ ਸਹੀ, ਪਰ ਅੱਜ ਰਸ਼ ਜ਼ਿਆਦਾ ਨਹੀਂ ਮੈਨੂੰ ਲੱਗਦਾ। ਕੱਲ ਜਾਂ ਤਾਂ ਬੰਦ ਬੁੰਦ ਹੋਣਾ ਜਾਂ ਜੱਜ ਨਹੀਂ ਬੈਠਾ ਹੋਣਾ ਜਾਂ ਕੁਛ ਹੋਣਾ ਸਿਸਟਮ ਹੈ ਨਾ। ਚਲੋ ਫਰੈਂਡਸ, ਆਪਾਂ ਚੱਲੇ ਹਾਂ ਬੇਟੀ ਦੇ ਸਕੂਲ ਹੁਣ। ਤੇਲ ਆਪਾਂ ਪਵਾ ਲਿਆ, ਠੀਕ ਹੈ। ਹੋਰ ਦਸਵੰਧ ਕੱਢਤਾ ਆਪਾਂ। ਆ ਮੈਂ ਇੱਥੇ ਰੱਖਤੀ, ਮੈਂ ਕਿਹਾ ਖਾ ਲੈ। ਆ ਬਿਸਕਟਾਂ ਦਾ ਪੈਕਟ ਉਹਨਾਂ ਨੇ ਦਿੱਤਾ ਨਹੀਂ ਸੀਗਾ, ਇਹ ਵਿੱਚ ਉਹਨੇ ਚੱਕ ਕੇ ਸ਼ਿਵਮ ਨੇ ਵਿੱਚ ਰੱਖਤਾ ਸੀਗਾ।
ਕੱਲ ਜਾਣਾ ਤੁਸੀਂ ਚਿੰਤਪੁਰਨੀ?
ਉਹ ਆਪਦੀ ਗੱਡੀ ਲੈ ਕੇ ਜਾਣ, ਮੇਰੇ ਕੋਲ ਥਾਂ ਨਹੀਂ।
ਆਪਾਂ ਨੂੰ ਕਹਿੰਦਾ ਆਪਦੀ ਗੱਡੀ ਲੈ ਕੇ ਚੱਲ। ਫੇਰ
ਚਿੰਤਪੁਰਨੀ ਨਾਲ ਮੇਰੇ ਰੇਟ।
ਨਹੀਂ, ਉਹਦੇ ਕੋਲ ਕਿਹੜੀ ਗੱਡੀ ਆ? ਰਿਟਸ। ਹਾਂ, ਤੇ ਫਿਰ ਉਹਨੂੰ ਕੀ ਪ੍ਰੋਬਲਮ ਆ ਕਿ ਫੈਮਿਲੀ ਨੇ ਜਾਣਾ ਨਾ?
ਹਾਂ, ਜਾਂ ਨਾਲ ਜਾਣਾ ਹੋਊਗਾ ਇਹਨਾਂ ਨੇ।
ਅੱਛਾ, ਓਕੇ ਓਕੇ ਓਕੇ, ਅੱਛਾ। ਚਲੋ ਜੇ ਮਾਤਾ ਰਾਣੀ ਨੇ ਬੁਲਾਉਣਾ ਹੋਊਗਾ ਤਾਂ ਹਨਾ।
ਬਸ ਤੇ ਜਾ ਵੜਾਂਗੇ।
ਸਹੀ ਹੈ ਨਾ ਫਰੈਂਡਸ, ਬੱਸ ਤੇ ਚਲੇ ਜਾਣਗੇ।
ਰੈਫਰੈਂਸ
ਆ ਆਪਾਂ ਕਿਸਾਨ ਹੱਟ ਤੇ ਨਹੀਂ ਗਏ ਲਵਲੀ ਕਦੇ।
ਗਏ ਆ ਵਾਧੂ ਵਾਰੀ ਤਾਂ ਰਾਸ਼ਨ ਲਿਆਂਦਾ।
ਕਦੋਂ ਲਿਆ? ਮੈਂ ਤਾਂ ਨਹੀਂ ਗਏ।
ਜਦੋਂ ਓਪਨ ਓਪਨ ਹੋਇਆ ਸੀ, ਮੈਂ ਇੱਥੋਂ ਲਿਆਇਆ ਦੋ ਤਿੰਨ ਵਾਰੀ ਰਾਸ਼ਨ।
ਤੁਸੀਂ ਲੈ ਆਏ ਹੋ ਫਿਰ, ਮੈਂ ਥੋੜੀ ਗਏ ਆ। ਆਪਾਂ ਨੂੰ ਵੈਸੇ ਇੱਕ ਫਾਇਦਾ ਵੀ ਆਪਣੇ ਘਰ ਦੇ ਕੋਲੇ ਸਾਰੀ ਮਾਰਕੀਟ ਆ, ਬਸ ਕੋਈ ਮਰਜ਼ੀ ਚੀਜ਼ ਲੈ ਲਓ। ਇਹਨਾਂ ਨੂੰ ਔਖਾ ਹੁੰਦਾ ਜਿਹੜੇ ਹੁਣ ਉਰਲੇ ਪਾਸੇ ਕਲੋਨੀਆਂ 'ਚ ਬੈਠੇ ਆ, ਇਹ ਉਹ ਜਾ ਕੇ। ਮੈਂ ਕਿਹਾ ਕਿਤੇ ਅੰਕਲ ਨਾ ਕਸ਼ਮੀਰ ਤੋਂ ਆ, ਲੁੱਕ ਜੀ ਉੱਦਾਂ ਰੱਖੀ।
ਇਹ ਹਿਮਾਚਲ ਦਾ ਅੰਕਲ
ਆ ਹਿਮਾਚਲ ਦਾ, ਸੌਰੀ ਕਸ਼ਮੀਰ ਨਹੀਂ ਹਿਮਾਚਲ।
ਹੈ ਹੀ ਹਿਮਾਚਲ ਦਾ ਹੀ,
ਉਹ ਕੈਪ ਲਈ ਹੋਈ ਸੀ ਨਾ। ਠੀਕ ਹੈ, ਓਕੇ।
ਹਿਮਾਚਲ ਦਾ ਹੀ ਅੰਕਲ। ਇਹਦੇ ਵਾਲ ਉੱਡ ਗਏ ਹੋਣੇ ਨੇ, ਟੋਪੀ ਲੈਣ ਲੱਗ ਗਿਆ।
ਇਹ ਆ ਮੁਕਤਸਰ ਦੀ। ਇੱਥੇ ਵੀ ਆਪਾਂ ਨੂੰ ਨਿਊ ਬਿਲਡਿੰਗ ਦੇ ਵਿੱਚ ਆਏ ਹੋਏ ਨਾ, ਮਾਰਕੀਟ ਦੇ ਵਿੱਚ ਆਏ ਨੂੰ ਬਹੁਤ ਟਾਈਮ ਹੋ ਗਿਆ ਨਾ, ਆਏ ਨਹੀਂ ਆਪਾਂ। ਹੁਣ ਗਰਮੀ ਕਰਕੇ ਨਿਕਲਣ ਨੂੰ ਜੀ ਨਹੀਂ ਕਰਦਾ। ਕਿੰਨੀ ਅੱਜ ਵੀ ਦੇਖ ਕਿੰਨੀ ਗਰਮੀ ਆ ਹਨਾ।
ਹੜ੍ਹ ਆਏ।
ਨਹੀਂ ਹੜ੍ਹ ਇੱਥੇ ਆਪਣੇ ਮੁਕਤਸਰ 'ਚ ਥੋੜੀ ਆਏ ਆ। ਸੜਕ ਇੱਥੋਂ ਵੀ ਟੁੱਟੀ ਆ, ਜਿੱਥੋਂ ਜਿੱਥੋਂ ਮੇਨ ਥਾਂ ਹੈਗੀ ਆ ਉਹ ਪਾਰਕ ਵਾਲੀ ਥਾਂ ਵੀ ਟੁੱਟੀ ਹੋਈ ਸੀ ਤੇ ਸੜਕ ਆ ਵੀ ਟੁੱਟੀ ਹੋਈ ਆ।
ਟੁੱਟੀ ਨਹੀਂ, ਹੁਣ ਬਣਦੀ ਪਈ ਹੈ ਇਹ, ਬਣੀ ਜਾਂਦੀ ਹੈ।
ਹੈਂ?
ਅੱਗੇ ਤਾਂ ਖੱਡੇ ਸੀਗੇ।
ਹਾਂ, ਫਿਰ ਉਹ ਖੱਡੇ ਜੇ ਇਹਨਾਂ ਨੇ ਬੰਦ ਕਰਦੇ ਆ ਨਾ।
ਹਾਂ, ਹੁਣ ਇਹਨੂੰ ਬਣਾਉਣਗੇ ਸਾਰੀ ਸੜਕ ਨੂੰ ਦੁਬਾਰਾ।
ਸਹੀ ਆ, ਕਿਉਂਕਿ ਇਹਨਾਂ ਨੇ ਉਹ ਪਾਈਪਾਂ ਜਿਹੀਆਂ ਵਾਲੀ ਥਾਂ 'ਚ ਕੱਢ ਰੱਖੀ ਸੀ, ਮੀਂਹ ਦਾ ਪਾਣੀ ਕੱਢਦੇ ਹੋਣਗੇ ਮੈਨੂੰ ਲੱਗਦਾ ਹਨਾ। ਸਹੀ ਹੈ। ਚਲੋ ਫਰੈਂਡਸ, ਆਪਾਂ ਬੇਟੀ ਦੇ ਸਕੂਲ ਪਹੁੰਚ ਗਏ, ਉੱਥੇ ਕਰਾਂਗੇ ਆਪਾਂ ਐਂਡ ਆਪਣੇ ਬਲੌਗ ਦਾ।
ਐਂਡ।
ਓਕੇ, ਛੋਟਾ ਹੀ ਰੱਖਾਂਗੇ ਫਿਰ, ਬਾਹਲਾ ਨਾ ਵੱਡਾ ਫਿਰ ਹੋ ਜਾਂਦਾ। ਜੀ ਆਪਾਂ ਬੇਟੀ ਨੂੰ ਸਕੂਲੋਂ ਲੈ ਲਿਆ ਤੇ ਹੁਣ ਚੱਲੇ ਆ ਘਰ। ਤੇ ਮੇਰੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you so much for watching.